ਸਵਈਆ ਛੰਦ। ਪਾਪ ਸੰਭੂ ਬਿਨਾਸਨ ਕੋ ਕਲਕੀ ਅਵਤਾਰ ਕਹਾਵੈਂਗੇ। ਤੁਰ ਕਛ ਤੁਰੰਗ ਸਪਛ ਬਡੋ, ਕਰ ਕਾਢ ਕਿਰਪਾਨ ਕੰਪਾਵੈਂਗੇ। ਨਿਕਸੈ ਜਮ ਕਹਿਰ ਪਰਬਤ ਤੇ, ਤਸ ਸੋਭ ਨਿਵਾਲਿਆ ਪਾਵੈਂਗੇ। ਪਲ ਪਾਕ ਪਿਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵੈਂਗੇ। ਰੂਪ ਅਨੂਪ ਸਰੂਪ ਮਹਾਲਖ, ਦੇਵ ਅਦੇਵ ਲਜਾਵੈਂਗੇ। ਹਰ ਮਾਰ ਸੁਧਾਰ ਕੇ ਟਾਰ ਘਣੇ, ਬਹੁਰ ਭਲ ਧਰਮ ਚਲਾਵੈਂਗੇ। ਸਭ ਸਾਧ ਉਬਾਰ ਲਹੈ ਕਰ ਦਹਿ, ਦੁਖ ਆਂਚ ਨਾ ਲਾਗਨ ਪਾਵੈਂਗੇ। ਪਲ ਪਾਕ ਪਿਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵੈਂਗੇ। ਦਾਨਵ ਮਾਰ ਅਪਾਰ ਬਡੋ, ਰਣ ਜੀਤ ਨਿਸ਼ਾਨ ਬਜਾਵੈਂਗੇ। ਖਲ ਟਾਰ ਹਜ਼ਾਰ ਕਰੋਰ ਕਿਤੇ, ਕਲਕੀ ਕਲ ਕ੍ਰਿਤ ਬਡਾਵੈਂਗੇ। ਪ੍ਰਗਟ ਹੈ ਜਿਤ ਹੀ ਤਤ ਧਰਮ ਦਿਸਾ, ਲਖ ਪਾਪਨ ਪੰਜ ਪਰਾਵੈਂਗੇ। ਪਲ ਪਾਕ ਪਿਆ ਇਹ ਸੰਭਲ ਕੇ, ਹਰ ਜੂ ਹਰ ਮੰਦਰ ਆਵੈਂਗੇ। ਛੀਨ ਮਹਾਦਿਨ ਦੀਨ ਦਿਸਾ, ਲਖ ਦੀਨ ਦਿਆਲ ਰਸਾਵੈਂਗੇ। ਖਗ ਕਾਢ ਅਪੰਗ ਨਿਸੰਗ ਹਠੀ।